ਇਸ ਸ਼ਬਦ ਨੇ ਹੀ ਬ੍ਰਹਿਮੰਡ ਦੀ ਸੈਰ ਕਰਵਾਉਣੀ ਹੈ। ਇਸ ਨਾਲ ਹੀ ਜੀਵ ਰੱਬ ਦੇ ਨਾਲ ਜੁੜ ਜਾਂਦਾ ਹੈ। ਸਿਮਰਨ ਕਰਨ ਤੋਂ ਬਾਅਦ ਧਿਆਨ ਦੇ ਵਿੱਚ ਇਸ ਅਵਸਥਾ ਦੇ ਵਿੱਚ ਆਪਣੇ ਸਰੀਰ ਨੂੰ ਬਿਲਕੁਲ ਢਿੱਲਾ ਛੱਡ ਦੇਣਾ। ਇਸ ਮਨ ਦਾ ਸਰੀਰ ਦੇ ਨਾਲੋਂ ਨਾਤਾ ਤੋੜ ਦੇਣਾ ਹੈ। ਜਦੋਂ ਮਨ ਦਾ ਸਰੀਰ ਦੇ ਨਾਲੋਂ, ਪੌਣ ਦੇ ਨਾਲੋਂ ਨਾਤਾ ਤੋੜ ਦੇਣਾ, ਫਿਰ ਨਾਤਾ ਕਿਹਦੇ ਨਾਲ ਜੋੜਨਾ? ਸ਼ਬਦ ਦੇ ਨਾਲ। ਉਹ ਸ਼ਬਦ ਜੋ ਸਾਡੇ ਅੰਦਰ ਅਨਹਦ ਬਾਣੀ ਦੇ ਰੂਪ ਦੇ ਵਿੱਚ ਚੱਲਦਾ ਹੈ। ਜਿਵੇਂ ਜਿਵੇਂ ਮਨ ਇਸ ਸ਼ਬਦ ਨੂੰ ਸੁਣੀ ਜਾਵੇਗਾ, ਮਨ ਤ੍ਰੈ ਗੁਣ ਮਾਇਆ ਦੇ ਵਿਚਾਰਾਂ ਤੋਂ ਉੱਪਰ ਉੱਠਦਾ ਜਾਵੇਗਾ। ਇਸ ਸ਼ਬਦ ਨੇ ਹੀ ਮਨ ਨੂੰ ਅੱਗੇ ਸੁੰਨ ਦੇ ਵਿੱਚ ਲੈ ਕੇ ਜਾਣਾ। ਬਸ ਇੱਥੇ ਮਨ ਨੇ ਉਸੇ ਤਰ੍ਹਾਂ ਸਾਇਲੈਂਟ ਹੋ ਕੇ ਬੈਠੇ ਰਹਿਣਾ। ਧਿਆਨ ਵਿੱਚ ਬੈਠ ਕੇ ਕੁਝ ਮਿੰਟਾਂ ਲਈ ਆਪਣੇ ਮਾਲਕ ਵਾਹਿਗੁਰੂ ਪਿਤਾ ਦੀ ਉਸ ਆਵਾਜ਼ ਨੂੰ, ਅਨਹਦ ਸ਼ਬਦਾਂ ਨੂੰ ਸੁਣੀ ਜਾਣਾ। ਇਸ ਸਮੇਂ ਅਨਹਦ ਸ਼ਬਦ ਬਹੁਤ ਤੇਜ਼ ਹੋ ਜਾਂਦੇ ਨੇ, ਕਿਉਂਕਿ ਜਿੰਨਾ ਮਨ ਸ਼ਾਂਤ ਹੋ ਕੇ, ਇਕਾਗਰ ਹੋ ਕੇ ਬੈਠੇਗਾ ਤੇ ਸੁਣੇਗਾ, ਇਹ ਆਵਾਜ਼ ਓਨੀ ਹੀ ਜ਼ਿਆਦਾ ਉੱਚੀ ਤੇ ਨਿਖਰ ਜਾਂਦੀ ਹੈ। ਇਹ ਜਿਹੜੀ ਆਵਾਜ਼ ਸਾਨੂੰ ਅੰਦਰੋਂ ਸੁਣਦੀ ਹੈ ਨਾ, ਇਹਨੂੰ ਆਪਾਂ ਵਾਰ-ਵਾਰ ਸੁਣਨਾ ਹੈ, ਦ੍ਰਿੜ ਕਰਨਾ ਹੈ, ਸੇਵਾ ਕਰਨੀ ਹੈ। ਫਿਰ ਹੀ ਸਾਡੇ ਪਿਤਾ ਦੀ ਆਵਾਜ਼ ਸਾਡੇ ਅੰਦਰ ਹਰ ਸਮੇਂ ਚੱਲੇਗੀ। ਦੇਖੋ, ਆਪਾਂ ਇਸ ਆਵਾਜ਼ ਨੂੰ ਸੁਣਨ ਵਾਸਤੇ ਹੀ ਤਾਂ ਸਿਮਰਨ ਕਰਦੇ ਹਾਂ, ਜੁੜਨ ਵਾਸਤੇ। ਗੁਰੂ ਜੀ ਕਹਿੰਦੇ ਤੁਹਾਡਾ ਕਨੈਕਸ਼ਨ ਇਸ ਸ਼ਬਦ ਨਾਲੋਂ, ਨਾਮ ਨਾਲੋਂ ਟੁੱਟ ਗਿਆ। ਕਾਹਦੇ ਨਾਲ ਜੁੜੇਗਾ? ਸਿਮਰਨ ਦੇ ਨਾਲ। ਇਹ ਜੋ ਆਪਾਂ ਹੁਣ ਭਗਤੀ ਕਰ ਰਹੇ ਹਾਂ, ਇਸ ਨਾਮ ਦੀ ਪ੍ਰਾਪਤੀ ਵਾਸਤੇ ਹੀ ਕਰ ਰਹੇ ਹਾਂ। ਤੇ ਜਿਨ੍ਹਾਂ ਨੂੰ ਨਾਮ ਅਭਿਆਸੀਆਂ ਨੂੰ ਹਜੇ ਇੱਥੇ ਬੈਠ ਕੇ ਵੀ ਇਹ ਆਵਾਜ਼ ਨਹੀਂ ਸੁਣਾਈ ਦਿੰਦੀ, ਉਹਨਾਂ ਨੇ ਸੋਚਾਂ, ਫਿਕਰਾਂ ਜਾਂ ਟੈਨਸ਼ਨ ਦੇ ਵਿੱਚ ਨਹੀਂ ਜਾਣਾ ਕਿ ਸਾਨੂੰ ਇਹ ਆਵਾਜ਼ ਸੁਣਾਈ ਨਹੀਂ ਦਿੰਦੀ। ਉਹਨਾਂ ਨੇ ਕੀ ਕਰਨਾ, ਇਸ ਟਾਈਮ ਸਿਮਰਨ ਕਰਨ ਤੋਂ ਬਾਅਦ ਧਿਆਨ ਦੇ ਵਿੱਚ ਜਦੋਂ ਆਪਾਂ ਬੈਠ ਜਾਂਦੇ ਹਾਂ, ਸਾਨੂੰ ਕਈ ਵਾਰ ਸ਼ਬਦ ਨਹੀਂ ਸੁਣਾਈ ਦਿੰਦੇ। ਉੱਥੇ ਕੀ ਕਰਨਾ ਕਿ ਆਪਣੀ ਜੋ ਸੁਰਤੀ ਆ ਦੋਹਾਂ ਕੰਨਾਂ ਦੇ ਵਿਚਕਾਰ ਲੈ ਜਾਣੀ, ਮਹਿਸੂਸ ਕਰਨਾ ਇੱਥੇ ਆਪਣੇ ਆਪ ਨੂੰ, ਆਪਣਾ ਜੋ ਧਿਆਨ ਆ ਉੱਥੇ ਲੈ ਜਾਣਾ। ਉਸ ਟਾਈਮ ਤੇ ਜੇ ਆਪਾਂ ਇੱਕ ਦੋ ਸਕਿੰਟ ਵਾਸਤੇ ਆਪਣੇ ਸਵਾਸ ਰੋਕ ਲਈਏ ਤਾਂ ਮਨ ਦਾ ਠਹਿਰਾਓ ਪ੍ਰਾਪਤ ਹੁੰਦਾ।
ਪਰ ਇਹ ਜੋ ਜੁਗਤੀਆਂ ਵਿਧੀਆਂ ਨੇ, ਸੰਤਾਂ ਮਹਾਂਪੁਰਸ਼ਾਂ ਗੁਰਮੁਖਾਂ ਦੀ ਸੰਗਤ ਦੇ ਵਿੱਚ ਜਾ ਕੇ ਕਰਨੀਆਂ ਚਾਹੀਦੀਆਂ ਨੇ। ਪਰ ਮਨ ਨੂੰ ਠਹਿਰਾਉਣ ਵਾਸਤੇ ਇਹ ਤਰੀਕੇ ਬਹੁਤ ਵਧੀਆ ਨੇ। ਜਦੋਂ ਸਵਾਸ ਅੰਦਰ ਨੂੰ ਗਿਆ, ਅੰਦਰ ਇੱਕ ਦੋ ਸਕਿੰਟ ਵਾਸਤੇ ਸਵਾਸ ਨੂੰ ਰੋਕ ਲੈਣਾ, ਬਸ ਧਿਆਨ ਅੰਦਰ ਹੀ ਅਟਕ ਜਾਵੇਗਾ। ਹੁਣ ਸ਼ਬਦ ਸਾਨੂੰ ਤਾਂ ਹੀ ਤਾਂ ਸੁਣਾਈ ਨਹੀਂ ਦਿੰਦੇ ਕਿਉਂਕਿ ਮਨ ਅੰਤਰਗਤ ਨਹੀਂ ਹੋ ਰਿਹਾ। ਜੇ ਅੰਤਰਗਤ ਹੋ ਰਿਹਾ ਤਾਂ ਬਹੁਤ ਹੀ ਸਪੀਡ ਦੇ ਨਾਲ ਵਾਪਸ ਵੀ ਆ ਜਾਂਦਾ। ਇਹ ਟਿਕਦਾ ਨਹੀਂ, ਇਹ ਬੈਠਦਾ ਨਹੀਂ ਸੁੰਨ ਦੇ ਵਿੱਚ। ਜਿੱਥੇ ਮਹਾਰਾਜ ਕਹਿੰਦੇ ਨੇ ਥਿਰ ਕਰ ਬੈਸੋ ਹਰ ਜਨ ਪਿਆਰੇ, ਜਿੱਥੇ ਮਹਾਰਾਜ ਸਾਨੂੰ ਬੈਠਣ ਵਾਸਤੇ ਕਹਿੰਦੇ ਨੇ। ਹੁਣ ਅੰਦਰੋਂ ਧਿਆਨ ਦੇ ਵਿੱਚ ਬੈਠਿਆਂ ਨੂੰ ਜਦੋਂ ਸੁਰਤੀ ਆਪਾਂ ਕੰਨਾਂ 'ਚ ਲਿਜਾਵਾਂਗੇ, ਮੱਧਮ ਤੋਂ ਮੱਧਮ, ਘੱਟ ਤੋਂ ਘੱਟ ਜਿਹੜੀ ਵੀ ਆਵਾਜ਼ ਅੰਦਰੋਂ ਸੁਣਦੀ ਆ ਉਹਨੂੰ ਸੁਣਨਾ ਆ, ਉਹਨੂੰ ਫੜਨਾ ਆ, ਉਹਦਾ ਪਿੱਛਾ ਕਰਨਾ ਆ। ਪਹਿਲਾਂ ਮਨ ਸੁਣਨ ਦੇ ਵਿੱਚ ਬੈਠਣਾ ਸ਼ੁਰੂ ਕਰੇਗਾ, ਫਿਰ ਉੱਥੇ ਦੀ ਥੋੜ੍ਹੀ ਜਾਣਕਾਰੀ ਇਸ ਨੂੰ ਪ੍ਰਾਪਤ ਹੋਵੇਗੀ। ਨਾਲ ਦੀ ਨਾਲ ਮਾਲਕ ਅੱਗੇ ਅਰਦਾਸਾਂ ਬੇਨਤੀਆਂ ਵੀ ਕਰਨੀਆਂ ਨੇ। ਜੋ ਵੀ ਸਾਡੇ ਅੰਦਰ ਬੇਨਤੀ ਹੈ, ਬੈਰਾਗ ਹੈ, ਜੋ ਵੀ ਮਨ ਚਾਹੁੰਦਾ ਹੈ, ਸੰਸਾਰ ਦਾ ਨਹੀਂ ਪਰਲੋਕ ਦਾ, ਉਹ ਆਪਣੇ ਪਿਤਾ ਨੂੰ ਦੱਸਣੀ ਆ ਗੱਲ ਸਾਰੀ। ਇਹ ਜੋ ਦੱਸਣਾ ਆ ਇਹ ਵੀ ਸੁਰਤੀ ਦੇ ਨਾਲ ਦੱਸਣਾ, ਬੋਲ ਕੇ ਨਹੀਂ ਦੱਸਣਾ, ਕਿਉਂਕਿ ਜੋ ਅਸਲ ਬੇਨਤੀ ਹੈ, ਅਸਲ ਅਰਦਾਸ ਆ, ਅਸਲ ਦੁੱਖ ਸੁੱਖ ਆ, ਮਾਲਕ ਨਾਲ ਕਰਨਾ, ਉਹ ਬੋਲ ਕੇ ਨਹੀਂ ਹੋਣਾ, ਉਹ ਧਿਆਨ ਰਾਹੀਂ ਹੋ ਜਾਣਾ। ਤੇ ਉਹ ਲੰਬੀ ਵੀ ਨਹੀਂ ਹੁੰਦੀ, ਕੁਝ ਸਕਿੰਟਾਂ ਵਾਸਤੇ। ਤੇ ਆਪਾਂ ਇੱਥੇ ਮੰਗਣਾ ਕੀ ਆ? ਪਰਲੋਕ ਵਾਸਤੇ ਕੀ ਮੰਗਣਾ? ਨਾਮ। ਸਾਨੂੰ ਵਾਹਿਗੁਰੂ ਜੀ ਆਪਣਾ ਨਾਮ ਦੇ ਦਿਓ। ਜਦੋਂ ਸੁੰਨ ਵਿੱਚ ਪ੍ਰਵੇਸ਼ ਕਰ ਗਏ ਆਪਾਂ, ਮਾਲਕ ਤਾਂ ਉੱਥੇ ਹਾਜ਼ਰ ਨੇ, ਸਾਨੂੰ ਦਿਖਾਈ ਚਲੋ ਹਜੇ ਨਹੀਂ ਦਿੰਦੇ, ਪਰ ਮਾਲਕ ਹਾਜ਼ਰ ਨੇ। ਉਹ ਤਾਂ ਇੱਕ ਮਨਮੁਖ ਜੀਵ ਨੂੰ ਵੀ ਹਰ ਸਮੇਂ ਵੇਖਦੇ ਪਏ ਨੇ। ਤੇ ਨਾਮ ਅਭਿਆਸੀ ਤਾਂ ਫੇਰ ਵੀ ਵਿਚਾਰਾਂ ਨੂੰ ਕੰਟਰੋਲ ਵਿੱਚ ਕਰਕੇ ਸੁੰਨ ਦੇ ਵਿੱਚ ਚਲਾ ਗਿਆ। ਹੁਣ ਤਾਂ ਮਾਲਕ ਸੁਣਨਗੇ ਨਾ, ਜੋ ਵੀ ਆਪਾਂ ਅਰਦਾਸ ਕਰਾਂਗੇ, ਜੋ ਵੀ ਬੇਨਤੀ ਕਰਾਂਗੇ। ਗੁਰੂ ਜੀ ਕਹਿੰਦੇ ਉਹ ਮਾਲਕ ਬਹੁਤ ਦਿਆਲੂ ਆ, ਬੜੇ ਹੀ ਪਿਆਰ ਦੇ ਨਾਲ ਬਹੁਤ ਜਲਦੀ ਆਪਣੇ ਬੱਚੇ ਦੀ ਗੱਲ ਸੁਣਦੇ ਨੇ। ਜਿੱਦਾਂ ਆਪਾਂ ਕਿਸੇ ਦੀ ਗੱਲ ਸੁਣਦੇ ਆ ਅੱਗੇ ਨੂੰ ਕੰਨ ਕਰਕੇ, ਇਸ ਤਰੀਕੇ ਕਹਿੰਦੇ ਉਹ ਮਾਲਕ ਗੱਲ ਸੁਣਦੇ ਆ। ਗੁਰੂ ਜੀ ਕਹਿੰਦੇ ਆ ਨਾ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ। ਨਾਮ ਅਭਿਆਸੀ ਦੀ ਜੋ ਅਰਦਾਸ ਆ ਉਹ ਕਦੀ ਵੀ ਬਿਰਥੀ ਨਹੀਂ ਜਾਂਦੀ, ਮਾਲਕ ਕੰਨ ਲਾ ਕੇ ਸੁਣਦੇ ਨੇ। ਬਸ ਉੱਥੇ ਬੈਠ ਕੇ ਜੋ ਵੀ ਮੰਗਣਾ ਆ ਉਹ ਨਾਮ ਦੀ ਦਾਤ ਮੰਗਣੀ ਆ।
ਮਾਲਕ ਤਾਂ ਉਹ ਦਾਤ ਦੇਣ ਨੂੰ ਕਾਹਲੀ ਨੇ, ਉਤਾਵਲੇ ਨੇ ਕਿ ਕੋਈ ਜੀਵ ਆਵੇ, ਕੋਈ ਬੱਚਾ ਆਵੇ, ਆ ਕੇ ਇਹ ਨਾਮ ਦੀ ਦਾਤ ਮੈਨੂੰ ਲੈ ਜਾਵੇ, ਮੈਨੂੰ ਮੰਗ ਕੇ ਲਿਜਾਵੇ। ਜੀਵ ਆਉਂਦੇ ਨੇ ਇੱਥੇ ਸੁੰਨ ਦੇ ਵਿੱਚ, ਅਰਦਾਸਾਂ ਬੇਨਤੀਆਂ ਸੰਸਾਰ ਦੀਆਂ ਕਰਕੇ ਚਲੇ ਜਾਂਦੇ ਨੇ, ਕੋਈ ਮੈਨੂੰ ਮੰਗਦਾ ਹੀ ਨਹੀਂ। ਹੁਣ ਮਾਲਕ ਵੀ ਤਾਂ ਸਾਡੇ ਕੋਲੋਂ ਕੁਝ ਚਾਹੁੰਦੇ ਆ, ਜਿਵੇਂ ਆਪਾਂ ਹੁਣ ਆਪਣੇ ਵੀ ਬੱਚੇ ਨੇ, ਆਪਾਂ ਵੀ ਕੁਝ ਆਪਣੇ ਬੱਚਿਆਂ ਕੋਲੋਂ ਐਕਸਪੈਕਟ ਕਰਦੇ ਹਾਂ ਕਿ ਉਹ ਵੀ ਸਾਡੇ ਕੋਲ ਬੈਠਣ, ਸਾਨੂੰ ਪਿਆਰ ਕਰਨ, ਸਾਡਾ ਕੋਈ ਹਾਲ ਚਾਲ ਪੁੱਛਣ। ਇਸੇ ਤਰ੍ਹਾਂ ਮਾਲਕ ਵੀ ਪਿਆਰ ਚਾਹੁੰਦੇ ਨੇ ਕਿ ਆਪਾਂ ਹਰ ਸਮੇਂ ਉਸ ਮਾਲਕ ਦੀ ਯਾਦ ਦੇ ਵਿੱਚ ਰਹੀਏ। ਪਿਆਰ ਹੀ ਤਾਂ ਚਾਹੁੰਦੇ ਨੇ, ਹੋਰ ਤਾਂ ਕੁਝ ਨਾ ਜੀਵ ਦੇ ਸਕਦਾ ਮਾਲਕ ਨੂੰ, ਬਸ ਆਪਾਂ ਪਿਆਰ ਕਰ ਸਕਦੇ ਹਾਂ, ਉਹ ਵੀ ਮਾਲਕ ਦੇ ਭੈ ਦੇ ਵਿੱਚ। ਤੇ ਜੋ ਜੀਵ ਮਾਲਕ ਨੂੰ ਪਿਆਰ ਕਰੇਗਾ, ਮਹਾਰਾਜ ਕੀ ਕਹਿੰਦੇ ਨੇ, ਕਿਵੇਂ ਗੱਲ ਸੁਣਦੇ ਆ? ਸੁਣਨ ਦੇ ਵਿੱਚ ਕੀਤੀ ਹੋਈ ਬੇਨਤੀ ਕਦੀ ਵੀ ਵਿਅਰਥ ਨਹੀਂ ਜਾਂਦੀ, ਮਾਲਕ ਕੰਨ ਦੇ ਕੇ ਸੁਣਦੇ ਨੇ। ਮਹਾਰਾਜ ਕਹਿੰਦੇ ਨੇ, ਸੱਚੇ ਸੁਣਿਆ ਕੰਨ ਦੇ, ਧੀਰਕ ਦੇਵੇ ਸਹਿਜ ਸੁਭਾਏ। ਨਾਲੇ ਤਾਂ ਉਸ ਜੋ ਮਾਲਕ ਸੱਚ ਆ, ਉਹ ਕਹਿੰਦੇ ਕੰਨ ਲਾ ਕੇ ਗੱਲ ਨੂੰ ਸੁਣਦੇ ਆ ਵੀ ਹਾਂ ਪੁੱਤ ਦੱਸ ਤੈਨੂੰ ਕੀ ਚਾਹੀਦਾ, ਤੂੰ ਕੀ ਮੰਗ ਕੀ ਕਰਦਾ ਹੈ। ਜੋ ਜੋ ਵੀ ਜੀਵ ਮੰਗ ਕਰਦਾ ਹੈ, ਮਾਲਕ ਉਸ ਦਾ ਧੀਰਜ ਵੀ ਦਿੰਦੇ ਨੇ। ਧੀਰਕ ਦੇਵੇ ਸਹਿਜ ਸੁਭਾਏ। ਉਹ ਕੀਤੀਆਂ ਹੋਈਆਂ ਅਰਦਾਸਾਂ ਬੇਨਤੀਆਂ ਸਮੇਂ-ਸਮੇਂ ਤੇ ਪੂਰੀਆਂ ਹੋ ਜਾਂਦੀਆਂ। ਨਾਮ ਅਭਿਆਸੀ ਮਾਲਕ ਦੇ ਭਾਣੇ ਵਿੱਚ ਰਹਿੰਦਾ ਆ, ਕੋਈ ਚੀਜ਼ ਮਿਲੀ ਜਾਂ ਨਾ ਮਿਲੀ ਇਸ ਦਾ ਫਿਕਰ ਨਹੀਂ ਕਰਦਾ। ਪਰ ਸਾਡੇ ਅੰਦਰ ਬੇਸਬਰੀ ਹੁੰਦੀ ਆ ਕਿ ਹੁਣੇ ਅਸੀਂ ਮੰਗਿਆ ਹੈ ਉਹ ਹੁਣੇ ਪੂਰਾ ਹੋ ਜਾਵੇ। ਦਾਤਾਂ ਸਾਰੀਆਂ ਮਿਲ ਜਾਣੀਆਂ ਜੋ ਆਪਾਂ ਮੰਗਿਆ, ਪਰ ਜਦੋਂ ਸਹੀ ਸਮਾਂ ਆ ਗਿਆ, ਜਦੋਂ ਮਾਲਕ ਨੂੰ ਲੱਗਾ ਕਿ ਹੁਣ ਦਾਤ ਦੇ ਦੇਣੀ ਚਾਹੀਦੀ ਆ, ਆਪਾਂ ਨੂੰ ਇੱਥੇ ਕਾਹਲੀ ਨਹੀਂ ਪੈਣਾ ਚਾਹੀਦਾ। ਬੇਨਤੀ ਕਰ ਦਿੱਤੀ, ਕੋਈ ਗੱਲ ਨਹੀਂ, ਕਰਨੀ ਵੀ ਚਾਹੀਦੀ ਹੈ, ਪਰ ਜਦੋਂ ਮਾਲਕ ਨੇ ਚਾਹਿਆ ਤਾਂ ਦਾਤ ਆਪਣੇ ਆਪ ਮਿਲ ਜਾਣੀ। ਕਈ ਵਾਰੀ ਧੱਕੇ ਨਾਲ ਮੰਗੀ ਹੋਈ ਚੀਜ਼ ਆਪਣੇ ਲਈ ਦੁੱਖ ਦਾ ਕਾਰਨ ਬਣ ਜਾਂਦੀ ਹੈ, ਬਹੁਤ ਵੱਡਾ ਦੁੱਖ ਦਾ ਕਾਰਨ ਬਣਦੀ ਆ। ਇਹ ਵੀ ਆਪਾਂ ਨੂੰ ਸੋਚਣਾ ਚਾਹੀਦਾ ਕਿ ਹੁਣ ਤੱਕ ਜੋ ਸਾਡੇ ਕੋਲ ਹੈ ਜਾਂ ਸਾਨੂੰ ਮਿਲਿਆ ਸੀ, ਕੀ ਉਹ ਆਪਾਂ ਮੰਗਿਆ ਸੀ? ਨਹੀਂ, ਮਾਲਕ ਨੇ ਆਪਣੇ ਆਪ ਦਿੱਤਾ, ਕਿਉਂਕਿ ਮਾਲਕ ਨੂੰ ਲੱਗਾ ਕਿ ਇਹਨੂੰ ਇਹਦੀ ਲੋੜ ਆ। ਵੈਸੇ ਵੀ ਜਦੋਂ ਆਪਾਂ ਮੰਗਣਾ ਆ, ਆਪਣੀ ਛੋਟੀ ਜਿਹੀ ਹਿੰਮਤ ਤੇ ਆਪਾਂ ਛੋਟੀਆਂ ਚੀਜ਼ਾਂ ਮੰਗਣੀਆਂ, ਸਾਡੇ ਵਾਸਤੇ ਉਹ ਵੱਡੀਆਂ ਨੇ ਪਰ ਮਾਲਕ ਵਾਸਤੇ ਬਹੁਤ ਛੋਟੀਆਂ ਨੇ। ਪਰ ਕੀ ਪਤਾ ਮਾਲਕ ਉਸ ਤੋਂ ਵੀ ਵੱਡਾ ਤੇ ਜ਼ਿਆਦਾ ਦੇਣਾ ਚਾਹੁੰਦੇ ਆ, ਕਿਉਂਕਿ ਉਹ ਤਾਂ ਸ੍ਰਿਸ਼ਟੀ ਦਾ ਮਾਲਕ ਹੈ, ਰਚਣਹਾਰ ਹੈ, ਬਖਸ਼ਣਹਾਰ ਹੈ, ਪਾਲਣਹਾਰ ਹੈ। ਜਦੋਂ ਮਾਲਕ ਕਰਨ ਤੇ ਆਉਂਦੇ ਆ ਤਾਂ ਉਹ ਕੀ ਨਹੀਂ ਕਰ ਸਕਦੇ। ਇਹਨਾਂ ਗੱਲਾਂ ਨੂੰ ਆਪਾਂ ਬੜੇ ਹੀ ਸਹਿਜ ਦੇ ਨਾਲ ਸਮਝਣਾ ਆ। ਨਾਮ ਅਭਿਆਸੀ ਦੀ ਬਸ ਇੱਕੋ ਮੰਗ ਹੋਣੀ ਚਾਹੀਦੀ ਆ ਕਿ ਤੁਹਾਨੂੰ ਪਾਉਣਾ, ਤੁਹਾਨੂੰ ਵੇਖਣਾ, ਤੁਸੀਂ ਤੁਹਾਨੂੰ ਜਿਵੇਂ ਚੰਗਾ ਲੱਗਦਾ ਤੁਸੀਂ ਉਸ ਤਰੀਕੇ ਕਰਦੇ ਹੋ।
ਜੋ ਮੇਰਾ ਸੰਸਾਰ ਦਾ ਖੇਡ ਆ, ਇਹ ਤੁਹਾਡੇ ਹੱਥ ਮੈਂ ਫੜਾਇਆ, ਤੁਹਾਨੂੰ ਇਹ ਵੀ ਜਿਵੇਂ ਚੰਗਾ ਲੱਗਦਾ ਹੈ ਉਸੇ ਤਰ੍ਹਾਂ ਖਿਡਾ ਦਿਓ। ਮਹਾਰਾਜ ਕਹਿੰਦੇ, ਜਹ ਜਹ ਭਾਣਾ ਤਹ ਤਹ ਰਾਖੈ, ਨਾਨਕ ਸਭ ਕਿਛ ਪ੍ਰਭ ਕੇ ਹੱਥ ਹੈ। ਬਸ ਜਦੋਂ ਵੀ ਮਾਲਕ ਨੂੰ ਆਵਾਜ਼ ਮਾਰਨੀ ਆ, ਬੜੇ ਹੀ ਪਿਆਰ ਦੇ ਨਾਲ ਮਾਰਨੀ ਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਧਿਆਨ ਨਾਮ ਅਭਿਆਸੀ ਦਾ ਬਹੁਤ ਜ਼ਿਆਦਾ ਪਰਪੱਕ ਹੋ ਜਾਂਦਾ, ਤਾਂ ਜੋ ਸਾਡਾ ਮਨ ਆ ਉਹ ਸਰੀਰ ਦੇ ਵਿੱਚੋਂ ਨਿਕਲਣਾ ਸ਼ੁਰੂ ਹੋ ਜਾਂਦਾ ਤੇ ਇਹ ਸ਼ਬਦ ਦੇ ਰਾਹੀਂ ਐਸਟਰਲ ਟਰੈਵਲ ਕਰਦਾ, ਪੂਰੇ ਬ੍ਰਹਿਮੰਡ ਦੇ ਵਿੱਚ ਜਿੱਥੇ ਮਰਜ਼ੀ ਸੈਰ ਕਰ ਸਕਦਾ। ਪਰ ਇਹਦੇ ਵਾਸਤੇ ਬੜੀ ਹੀ ਕਮਾਈ ਦੀ ਲੋੜ ਹੈ। ਜਿੰਨੀ ਸਾਡੀ ਕਮਾਈ ਹੋਵੇਗੀ ਓਨਾ ਹੀ ਆਪਾਂ ਘੁੰਮ ਸਕਦੇ ਹਾਂ। ਤੇ ਇਹ ਮਾਲਕ ਦੇ ਮੁਖ ਦੀ ਆਵਾਜ਼ ਹੋਣ ਕਰਕੇ ਜਦੋਂ ਕੋਈ ਵੀ ਜੀਵ ਇਸ ਨੂੰ ਸੁਣੇਗਾ ਤਾਂ ਉਹ ਜੀਵ ਰੱਬ ਦੇ ਨਾਲ ਜੁੜ ਜਾਂਦਾ ਹੈ, ਸ੍ਰਿਸ਼ਟੀ ਦੇ ਪਾਲਣਹਾਰ ਦੇ ਨਾਲ ਜੁੜ ਜਾਂਦਾ। ਜਦੋਂ ਵੀ ਸਾਡੇ ਨਾਲ ਕਦੀ ਕਿਤੇ ਅਜਿਹਾ ਅਨੁਭਵ ਹੋਵੇ ਕਿ ਅਸੀਂ ਸ਼ਬਦ ਨੂੰ ਸੁਣਿਆ ਤੇ ਸਰੀਰ ਚੋਂ ਨਿਕਲ ਗਏ, ਤਾਂ ਇਸ ਗੱਲ ਦਾ ਜ਼ਿਕਰ ਕਿਸੇ ਆਮ ਵਿਅਕਤੀ ਦੇ ਨਾਲ ਨਹੀਂ ਕਰਨਾ, ਗੁਰਮੁਖਾਂ ਦੇ ਨਾਲ ਕਰਨਾ ਹੈ ਜਾਂ ਆਪਣੇ ਹੀ ਸੰਗਤ ਦੇ ਵਿੱਚ ਕਿਸੇ ਵੀ ਜੀਵ ਦੇ ਨਾਲ ਕਰਨਾ ਹੈ। ਤੇ ਦੱਸਣਾ ਤਾਂ ਨਹੀਂ ਹੈ ਕਿ ਮੈਂ ਇਸ ਤਰੀਕੇ ਨਿਕਲਿਆ, ਮੈਨੂੰ ਤਰੀਕਾ ਆ ਗਿਆ। ਦੱਸਣਾ ਤਾਂ ਹੈ ਕਿ ਹੁਣ ਮੈਂ ਅੱਗੇ ਕੀ ਕਰਨਾ ਹੈ, ਕਿਉਂਕਿ ਕਈਆਂ ਦੇ ਨਾਲ ਇਹ ਪਹਿਲੇ ਹੀ ਅਨੁਭਵ ਹੋਣ ਲੱਗ ਪੈਂਦੇ, ਕਈ ਸੂਖਮ ਦ੍ਰਿਸ਼ ਵੀ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ। ਜੋ ਵੀ ਹੋਵੇ, ਬਸ ਆਪਾਂ ਇਸ ਸ਼ਬਦ ਦੇ ਨਾਲ ਜੁੜੇ ਰਹਿਣਾ ਹੈ।